ਸੰਤ ਬਾਬਾ ਪ੍ਰੇਮ ਸਿੰਘ ਜੀ ਦੇ ਇਸ ਮਹਾਨ ਮ, ਸਥਾਨ ਦੇ ਉੱਤੇ ਇੱਕ ਮਈ ਤੋਂ ਲੈ ਕੇ ਇੱਕ ਜੂਨ ਤੱਕ ਸੁਖਮਨੀ ਸਾਹਿਬ ਜੀ ਦੀ ਬਾਣੀ ਪੜ੍ਹੀ ਗਈ। ਸਾਰੀ ਸਾਧ ਸੰਗਤ ਅ, ਤੇ ਦੇਸ਼ਾਂ ਵਿਦੇਸ਼ਾਂ ਵਿੱਚ ਬਹੁਤ ਸਾਰੀ ਸਾਧ ਸੰਗਤ ਇੱਥੇ ਪੁੱਜੀ ਏ। ਇਸ ਮਹਾਨ ਦਿਵਸ ਤੇ ਸਾਰਿਆਂ ਨੇ ਮਤਲਬ ਇੱਥੇ ਆਣ ਕੇ ਆਪਣਾ ਸਿਰ ਨੂੰ ਅ, ਨਤਮਸਤਕ ਕੀਤਾ ਹੈ ਤੇ ਸਾਰੀ ਸੰਗਤ ਨੂੰ ਅਸੀਂ ਆਇਆਂ ਨੂੰ ਕਹਿੰਦੇ ਹਾਂ, ਬੀਬੀ ਜਗੀਰ ਕੌਰ ਦਾ ਅਸੀਂ ਬਹੁਤ ਜ਼ਿਆ- ਅ, ਵੱਧ ਤੋਂ ਵੱਧ ਧੰਨਵਾਦ ਕਰਦੇ ਹਾਂ, ਜਿਹੜੀ ਸਾਰੀ ਸਾਧ ਸੰਗਤ ਨੂੰ ਮਤਲਬ ਇਸ ਸਥਾਨ ਨਾਲ ਜੋੜਿਆ ਗਿਆ ਤੇ ਵੱਧ ਤੋਂ ਵੱਧ ਬਾਣੀ ਪੜ੍ਹਨ ਦੀ ਸਾਨੂੰ ਮਤਲਬ ਸਮਰੱਥਾ ਬਖਸ਼ੀ ਗਈ। ਵੱਧ ਤੋਂ ਵੱਧ ਸਾਧ ਸੰਗਤ ਜੁੜੀ ਆ ਔਰ ਹੋਰ ਵੀ ਅੱਗੇ ਸਾ- ਵੱਧ ਤੋਂ ਵੱਧ ਸੰਗਤ ਜੁੜੀ ਜਾਵੇ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਇੱਕ ਮਈ ਤੋਂ ਲੈ ਕੇ ਦੋ ਜੂਨ ਤੱਕ ਸੁਖਮਨੀ ਸਾਹਿਬ ਜੀ ਦੇ ਪਾਠ ਹੋਏ ਹਨ। ਸਾਰੀਆਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ। ਬੀਬੀ ਜਗੀਰ ਕੌਰ ਜੀ ਦਾ ਵੀ ਦਿਲ ਦਿਲੋਂ ਤਹਿ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਸਾਡੇ ਨਾਲ ਮਿਲ ਕੇ ਸਾਡਾ ਸਾਥ ਦਿੱਤਾ ਹੈ। ਇਸ ਲਈ ਆਉਣ ਵਾਲੇ ਸਮੇਂ ਵਿੱਚ ਅਸੀਂ ਇਸ ਤੋਂ ਵੀ ਜ਼ਿਆਦਾ ਸੰਗਤ ਵੱਧ ਤੋਂ ਵੱਧ ਇਕੱਠੀ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆ ਬਾਬਾ ਜੀ ਦਾ ਨਾਮ ਬੜਾ ਵੱਡਾ ਹੈ, ਕੱਦ ਵੀ ਬਹੁਤ ਵੱਡਾ ਹੈ, ਕਮਾਈ ਬਹੁਤ ਵੱਡੀ ਹੈ ਅਤੇ ਦੇਣ ਵੀ ਬਹੁਤ ਵੱਡੀ ਹੈ। ਇਸੇ ਕਰਕੇ ਪੂਰੇ ਸੰਸਾਰ ਦੇ ਕੋਨੇ-ਕੋਨੇ ਵਿੱਚ ਅੱਜ ਸੰਤ ਬਾਬਾ ਪ੍ਰੇਮ ਸਿੰਘ ਬਹੁਤ ਸ਼ਰਧਾ ਤੇ ਸਤਿਕਾਰ ਨਾਲ ਯਾਦ ਕੀਤਾ ਜਾ ਰਿਹਾ ਹੈ ਤੇ ਸਾਰੇ ਸੰਸਾਰ ਦੇ ਵਿੱਚ ਜਿੱਥੇ ਗੁਰੂ ਨਾਨਕ ਨਾਮ ਲੇਵਾ ਸੰਗਤ ਰਹਿੰਦੀ ਹੈ, ਸੰਤ ਬਾਬਾ ਪ੍ਰੇਮ ਦੀਆਂ ਬਰਸੀਆਂ ਜੂਨ ਦਾ ਸਾਰਾ ਮਹੀਨਾ ਬਹੁਤ ਸ਼ਰਧਾ ਤੇ ਸਤਿਕਾਰ ਨਾਲ ਮਨਾਈਆਂ ਜਾਂਦੀਆਂ ਨੇ। ਬੇਗੋਵਾਲ ਦੀ ਪਵਿੱਤਰ ਧਰਤੀ ਤੇ ਅੱਜ ਜਿਹੜਾ ਇੱਕ, ਦੋ, ਤਿੰਨ ਜੂਨ ਨੂੰ ਸੰਤ ਬਾਬਾ ਪ੍ਰੇਮ ਸਿੰਘ ਦੀ ਸਾਲਾਨਾ ਬਰਸੀ ਬਹੁਤ ਸ਼ਰਧਾ ਤੇ ਸਤਿਕਾਰ ਨਾਲ ਮਨਾਈ ਜਾ ਰਹੀ ਹੈ ਤੇ ਸਾਰੀਆਂ ਸੰਗਤਾਂ ਬਹੁਤ ਉਤਸ਼ਾਹ ਨਾਲ ਹੁੰਮ ਹੁਮਾ ਕੇ ਬੇਗੋਵਾਲ ਪਹੁੰਚੀਆਂ ਨੇ ਤੇ ਸੰਤਾਂ ਦੇ ਦਰ ਦੀਆਂ ਖੁਸ਼ੀਆਂ ਪ੍ਰਾਪਤ ਕਰਦੀਆਂ ਨੇ। ਸੰਤ ਬਾਬਾ ਪ੍ਰੇਮ ਸਿੰਘ ਨੇ ਧਾਰਮਿਕ ਖੇਤਰ 'ਚ, ਸਮਾਜਿਕ ਖੇਤਰ 'ਚ, ਰਾਜਨੀਤਿਕ ਖੇਤਰ 'ਚ, ਸੱਭਿਆਚਾਰਕ ਖੇਤਰ 'ਚ ਬਹੁਤ ਵੱਡੀ ਦੇਣ ਦਿੱਤੀ। ਇਸੇ ਕਰਕੇ ਉਹਨਾਂ ਨੂੰ ਚੀਫ ਖਾਲਸਾ ਦੀਵਾਨ ਦੇ ਵਿੱਚ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ 'ਚ ਅਤੇ ਸ਼੍ਰੋਮਣੀ ਅਕਾਲੀ ਦਲ 'ਚ ਬਹੁਤ ਵੱਡਾ ਮਾਣ ਮਿਲਿਆ ਤੇ ਸਾਰੇ ਸਿੱਖ ਜਗਤ ਵਿੱਚ ਬਹੁਤ ਸ਼ਰਧਾ ਦੇ ਨਾਲ ਬਾਬਾ ਜੀ ਨੂੰ ਯਾਦ ਕੀਤਾ ਜਾ ਰਿਹਾ।
ਜਿਹੜਾ ਕਿ ਦੁਆਬੇ ਖੇਤਰ ਦੇ ਵਿੱਚ ਨਾਨਕ ਸਿੰਘ ਜੀ ਬਾਬਾ ਜੀ ਦਾ ਨਾਮ ਹੈ, ਔਰ ਕੀ ਕਹਿਣਾ ਚਾਹੋਗੇ ਇਸ ਇਤਿਹਾਸ ਨੂੰ?
ਮੈਂ ਕਹਿੰਦਾ ਕਿ ਲੁਬਾਣੇ ਦਾ ਪੈਗੰਬਰ ਸੀ, ਲੁਬਾਣੇ ਦਾ ਮੁੱਖ ਆਗੂ ਸੀ, ਜਿਹਨੇ ਲੁਬਾਣਾ ਕਮਿਊਨਿਟੀ ਦੇ ਵਾਸਤੇ ਦਿਨ ਰਾਤ ਇੱਕ ਕਰਕੇ ਲੁਬਾਣਾ ਕਮਿਊਨਿਟੀ ਤਰੱਕੀ ਵਾਸਤੇ ਬਹੁਤ ਵੱਡਾ ਯਤਨ ਕੀਤਾ ਤੇ ਆਪਣੇ ਯਤਨ 'ਚ ਕਾਮਯਾਬ ਹੋਏ। ਮੈਂ ਇੱਥੇ ਬਹੁਤ ਕੁਝ ਕਹਿ ਸਕਣਾ। ਜਿਸ ਵੇਲੇ ਦੇਸ਼ ਦੀ ਵੰਡ ਹੋਈ ਏ, ਸਾਡੇ ਬਜ਼ੁਰਗਾਂ ਨੂੰ ਉੱਜੜ ਪੁੱਜੜ ਕੇ ਪੱਛਮੀ ਪੰਜਾਬ 'ਚ ਇੱਧਰ ਆਉਣਾ ਪਿਆ। ਉਸ ਵੇਲੇ ਇਦਾਂ ਦਾ ਨਿਯਮ ਨਹੀਂ ਸੀ ਕਿ ਸਾਰਿਆਂ ਨੂੰ ਇਕੱਠਾ ਬਿਠਾ ਦਿੱਤਾ ਜਾਵੇ। ਸੰਤ ਬਾਬਾ ਪ੍ਰੇਮ ਸਪੈਸ਼ਲ ਕੰਸੈਸ਼ਨ ਲੈ ਕੇ ਪੰਜਾਬ ਸਰਕਾਰ ਕੋਲੋਂ ਪਹਿਲਾਂ ਦਸੂਹੇ ਦੇ ਇਲਾਕੇ 'ਚ ਬਿਠਾਇਆ ਇਹਨਾਂ ਨੂੰ ਤੇ ਜਿਹੜਾ ਕਪੂਰਥਲਾ ਦਾ ਇਲਾਕਾ ਹੈ, ਮਹਾਰਾਜਾ ਕਪੂਰਥਲਾ ਦੀ ਰਿਆਸਤ ਤੇ ਬਹਿਣ ਦੀ ਆਗਿਆ ਨਹੀਂ ਸੀ। ਫਿਰ ਮਹਾਰਾਜਾ ਪਟਿਆਲਾ, ਜਿਹੜਾ ਮਹਾਰਾਜਾ ਯਾਦਵਿੰਦਰ ਸਿੰਘ ਸਾਨੂੰ ਬੇਗੋਵਾਲ ਬੁਲਾ ਕੇ ਉੱਨੀ ਜੂਨ ਉੱਨੀ ਸੌ ਉਣੰਜਾ ਨੂੰ ਤੇ ਭੁਲਾਤੇ ਇਲਾਕੇ 'ਚ ਬਹਿਣ ਦੀ ਆਗਿਆ ਲਿਖ ਲਈ ਗਈ। ਇਸ ਕਰਕੇ ਸੰਤ ਬਾਬਾ ਪ੍ਰੇਮ ਸਿੰਘ ਲਗਭਗ ਦੋ ਸੌ ਪਿੰਡ ਇਕੱਠਾ ਲਾਟ ਕਰਾਤਾ ਸਾਡੇ ਵਾਸਤੇ।
ਇਸ ਵਕਤ ਸੇਵਾ ਕੌਣ ਕਰ ਰਹੇ ਨੇ ਇਸ ਸਥਾਨ?
ਆ ਬਹੁਤ ਸਤਿਕਾਰਯੋਗ ਬੀਬੀ ਜਗੀਰ ਕੌਰ ਜੀ, ਜੋ ਸਾਬਕਾ ਪ੍ਰਧਾਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਤੇ ਮੁੱਖ ਸੇਵਾਦਾਰ ਡੇਰਾ ਸੰਤ ਬਾਬਾ ਪ੍ਰੇਮ ਸਿੰਘ ਮੁਰਾਲੇ ਵਾਲੇ ਨੇ, ਉਹ ਮੁੱਖ ਤੌਰ ਤੇ ਸਥਾਨ ਦੀ ਸੇਵਾ ਕਰਦੇ ਪਏ। ਇਹ ਤਿੰਨ ਦਿਨ ਚੱਲਣਗੇ, ਇੱਕ, ਦੋ, ਤਿੰਨ ਜੂਨ ਨੂੰ।
ਕਿਹੜੀ ਇੱਥੇ ਖਾਸ ਕਰ
ਅਹ ਜਿਹੜੀ ਵੇਖੋ ਧਾਰਮਿਕ ਤੌਰ ਤੇ, ਸਮਾਜਿਕ ਤੌਰ ਤੇ, ਰਾਜਨੀਤਿਕ ਤੌਰ ਤੇ ਪ੍ਰਮੁੱਖ ਆਗੂ ਜਿਹੜੇ ਨੇ, ਸਾਰੇ ਬਹੁਤ ਸ਼ਰਧਾ ਸਤਿਕਾਰ ਨਾਲ ਪਹੁੰਚ ਰਹੇ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਗੁਰੂ ਬਾਬਾ ਜੀ, ਅੱਜ ਬਾਬਾ ਜੀ ਪ੍ਰਕਾਸ਼ ਮਨਾਇਆ ਜਾ ਰਿਹਾ ਬਰਸੀ ਕੀ ਕਹਿਣਾ ਚਾਹੋਗੇ?
ਕਿਉਂਕਿ ਅੱਜ ਅਸੀਂ ਤੁਹਾਨੂੰ ਪਰ ਮਨ ਮੱਥੇ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਵਿਚਾਰ ਕਾਫੀ, ਜੋ ਕਿ ਮੇਰੇ ਦੋਸਤ ਬਹੁਤ ਪਿਆਰਾ ਕਰਦਾ ਭਾਈ ਸਾਹਿਬ ਭਾਈ ਪ੍ਰਭਜੋਤ ਸਿੰਘ ਜੀ ਜਥੇ ਸਮੇਤ ਪੁੱਜੇ ਹਨ।
ਧੰਨ ਧੰਨ ਸੰਤ ਬਾਬਾ ਪ੍ਰੇਮ ਸਿੰਘ ਜੀ ਮੁਰਾਲੇ ਵਾਲਿਆਂ ਦੇ ਪਵਿੱਤਰ ਸਥਾਨ ਤੇ ਜੋ ਮਹਾਂਪੁਰਖਾਂ ਦੀ ਅੱਜ ਪਵਿੱਤਰ ਬਰਸੀ ਮਨਾਈ ਜਾ ਰਹੀ ਹੈ, ਬੜੇ ਹੀ ਸ਼ਰਧਾ ਅਤੇ ਪਿਆਰ ਦੇ ਨਾਲ, ਧੂਮ-ਧਾਮ ਦੇ ਨਾਲ ਸਾਰੀ ਸੰਗਤ ਜਿਹੜੀ ਦੂਰ ਦਰਾਡਿਆਂ ਤੋਂ ਪਹੁੰਚ ਕਰਕੇ ਇੱਥੇ ਲਾਹਾ ਲੈ ਰਹੇ ਹਨ।
ਪੰਦਰਾਂ ਮਿੰਟ ਵਾਸਤੇ ਉਹਨਾਂ ਨੂੰ ਕਿਰਪਾ ਕਰਕੇ ਸਟੇਜ ਤੇ ਆ ਜਾਣਾ। ਕੁਝ ਹੀ ਸਮੇਂ ਦੇ ਵਿੱਚ ਸਾਡੇ ਕੋਲ ਭਾਈ ਸਾਹਿਬ ਭਾਈ ਗੁਰਬਚਨ ਭਟੂਰਾ ਲੁਬਾਣਾ ਵਾਲੇ, ਉਹ ਵੀ ਬੱਚੇ ਜਥੇ ਸੀਗੇ, ਉਹਨਾਂ ਨੇ ਵੀ ਆਪ ਬਾਣੀ।
ਜਿੱਥੇ ਜਪ ਤਪ ਚੱਲ ਰਿਹਾ ਹੈ, ਉੱਥੇ ਨਾਲ ਨਾਲ ਹੀ ਅੰਮ੍ਰਿਤ ਸੰਚਾਰ ਵੀ ਹੋਣ ਜਾ ਰਿਹਾ ਹੈ, ਜਿੱਥੇ ਸਾਰੀ ਸੰਗਤ ਦੇ ਚਰਨਾਂ 'ਚ ਬੇਨਤੀ ਹੈ ਕਿ ਆਪਾਂ ਵੱਧ ਚੜ੍ਹ ਕਰਕੇ ਆਪਾਂ ਹਿੱਸਾ ਲਈਏ, ਮਹਾਂਪੁਰਖਾਂ ਦੇ ਪਾਏ ਪੂਰਨਿਆਂ ਤੇ ਆਪਾਂ ਚੱਲੀਏ, ਜਿਨ੍ਹਾਂ ਨੇ ਸਾਰੀ ਉਮਰ ਨਾਮ ਜਪਿਆ, ਨਾਮ ਦੇ ਨਾਲ ਜੋੜਿਆ ਤੇ ਸਾਨੂੰ ਵੀ ਉਹੀ ਉਪਦੇਸ਼ ਕਰਦੇ ਹਨ ਕਿ ਸੰਤ ਕੀ ਸੇਵਾ ਨਾਮ ਧਿਆਈਏ, ਜਿੱਥੇ ਆਪਾਂ ਉਹਨਾਂ ਦੀ ਸੇਵਾ ਕਰਨੀ ਹੈ, ਨਾਲ ਨਾਲ ਆਪਾਂ ਨਾਮ ਦੇ ਨਾਲ ਵੀ ਜੁੜਨਾ ਕਰਨਾ ਹੈ।
ਸਾਧ ਸੰਗਤ ਜੀ, ਮੈਂ ਗੱਲ ਕਰ ਰਿਹਾ ਕਿ ਗੁਰਮੁਖ ਅਸੀਂ ਕਹਾ ਲੈਂਦੇ ਹਾਂ, ਪਰ ਉਹਨੇ ਅੱਜ ਸਾਡੇ ਪਿੰਡਾਂ ਵਿੱਚ ਗੁਰਦੁਆਰੇ ਨਹੀਂ ਹਨ ਜਿੰਨੀਆਂ ਅੱਜ ਕਬਰਸਤਾਨ ਪੂਜਣ ਵਾਲੇ ਸਤਿਗੁਰੂ ਰਹਿਮਤ ਸਨ ਕਿ ਸਾਡੇ ਅੰਦਰ ਬਾਹਰ ਗੁਰਸਿੱਖੀ ਹੈ ਨਾ, ਬਾਹਰੋਂ
ਜਿੱਥੇ ਮਹਾਰਾਜ ਆਪਾਂ ਨੂੰ ਬਾਣੀ 'ਚ ਦੱਸਦੇ ਹਨ, ਜਪ ਮਨ ਸਤਨਾਮ ਸਦਾ ਸਤਨਾਮ, ਕਿ ਮਹਾਰਾਜ ਆਪਾਂ ਨੂੰ ਉਪਦੇਸ਼ ਕਰਦੇ ਹਨ ਕਿ ਸੱਚ ਦੇ ਮਾਰਗ ਤੇ ਚੱਲਦੇ ਆ, ਜੋ ਮਹਾਰਾਜ ਕਹਿੰਦੇ ਸੱਚੇ ਮਾਰਗ ਚੱਲਦੇ ਆ ਉਸਤਤ ਕਰੇ ਜਹਾਨ।
ਸਾਡੇ ਅੰਦਰ ਵੀ ਗੁਰਮੁਖੀ ਦਾ ਹਿੱਸਾ ਚਲਾ ਜਾਂਦਾ। ਪਹਿਲਾਂ ਵੀ ਗੱਲ ਕੀਤੀ ਸੀ, ਮੋਢੇ ਨਾਲ ਗੋਡਾ ਜੋੜ ਕੇ ਬੈਠ ਪਤਾ ਨਹੀਂ ਕਿਉਂ ਅਸੀਂ ਵਿਚਾਰਧਾਰਾ ਤੋਂ ਦੂਰ ਹੋ ਗਏ ਹਾਂ।
ਜੋ ਮਹਾਰਾਜ ਬਾਬਾ ਪ੍ਰੇਮ ਸਿੰਘ ਜੀਆਂ ਨੇ ਸਾਰੀ ਉਮਰ ਬਚਪਨ ਤੋਂ ਲੈ ਕੇ ਅੰਤਲੇ ਸਮੇਂ ਤੱਕ ਮਹਾਂਪੁਰਖਾਂ ਨੇ ਸਾਰੀ ਉਮਰ ਹੀ ਉਹ ਸੱਚ ਨਾਮ ਪਿਤਾ ਪਰਮਾਤਮਾ ਦੇ ਨਾਲ ਜੁੜੇ ਰਹੇ, ਜਿੱਥੇ ਉਹਨਾਂ ਦੀਆਂ ਚੱਕੀਆਂ ਚੱਲੀਆਂ, ਜਿੱਥੇ ਉਹਨਾਂ ਨੇ ਨਾਮ, ਜਿੱਥੇ ਉੱਥੇ ਉਹਨਾਂ ਨੇ ਵਿੱਦਿਆ ਦੇ ਲੰਗਰ ਲਾਏ, ਨਾਲ ਨਾਲ ਉਹਨਾਂ ਨੇ ਸਮਾਜਿਕ ਸੁਧਾਰ ਕੀਤੇ, ਪ- ਪਿਤਾ ਪਰਮਾਤਮਾ ਨਾਲ ਜੋੜਨ ਵਾਸਤੇ ਉਹਨਾਂ ਨੇ ਆਪਾਂ ਨੂੰ ਉਪਦੇਸ਼ ਦਿੱਤਾ ਗਿਆ, ਆਪਾਂ ਨੂੰ ਵਾਰੀ ਮਿਲੀ ਹੈ, ਭਈ ਪ੍ਰਾਪਤ ਮਾਨੁਖ ਦੇਹੁਰੀਆ ਗੋਬਿੰਦ ਮਿਲਨ ਕੀ ਇਹੋ ਤੇਰੀ ਬਰੀ ਆਵਰ ਕਾਜ ਤੇਰੇ ਕਿਤੇ ਨਾ ਕਾਮ ਮਿਲ ਸਾਧ ਸੰਗਤ ਭਜ।
ਸਾਡੀ ਵਿਚਾਰਧਾਰਾ ਨਹੀਂ ਆਪਣੀ ਆਪ ਨੂੰ ਅਸੀਂ ਚਾਹੁੰਦੇ ਹਾਂ ਕਮਾਈ ਕਰਨ ਦੀ ਪ੍ਰੋਬਲਮ
ਕੇਵਲ ਨਾਮ ਦਾ ਹੋਕਾ ਦਿੰਦੇ ਹੋਏ ਸਾਨੂੰ ਗੁਰਬਾਣੀ ਗੁਰੂ ਦੇ ਨਾਲ ਜੋੜਨਾ ਕੀਤਾ ਤੇ ਆਪਾਂ ਵੱਧ ਤੋਂ ਵੱਧ ਧੰਨ ਧੰਨ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਦੇ ਨਾਲ ਜੁੜਨਾ ਕਰੀਏ ਤੇ ਜੁੜ ਕੇ ਆਪਾਂ ਆਪਣੇ ਜੀਵਨ ਨੂੰ ਸੁਧਾਰੀਏ ਤੇ ਨਾਮ ਬਾਣੀ ਦੇ ਨਾਲ ਜੁੜੀਏ।
ਕਿਉਂਕਿ ਖੇਤਾਂ ਨੂੰ ਵੀ ਪਾਣੀ ਦੀ ਲੋੜ ਹੈ। ਅੱਠ ਲੱਖ ਤਾਂ ਮੈਂ ਬੇਨਤੀ ਕਰ ਰਿਹਾ ਕਿ ਗੁਰੂ ਬਖਸ਼ਿਸ਼ ਕਰਨ ਰਹਿਮਤ ਕਰਨ ਕਿ ਅਸੀਂ ਮੋਢੇ ਨਾਲ ਗੋਡਾ ਜੋੜ ਕੇ ਬੈਠਦੇ ਹਾਂ।
ਸੋ ਆਓ ਫਤਿਹ ਗਜਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਇੱਕ ਕਿਨਕਾ ਸਾਡੇ ਜਿਹੜੀ ਇੱਕ ਵਾਕਿਆ ਵਿੱਚ ਸਾਡੇ ਵਿੱਚ ਜੋ ਮਰਿਆਦਾ ਹੈ, ਅਕਾਲ ਤਖਤ ਦੀ ਮਰਿਆਦਾ, ਉਸੇ ਅਨੁਸਾਰ ਸਾਰਾ ਜੀਵਨ ਕਰ ਰਿਹਾ ਤੇ ਉਸੇ ਮਰਿਆਦਾ ਨੂੰ ਲਾਗੂ ਕੀਤਾ ਹੋਇਆ।
ਅੱਜ ਬਰਸੀ ਸਮਾਗਮ ਕਰਵਾਇਆ ਜਾ ਰਿਹਾ, ਦੇਸ਼ ਵਿਦੇਸ਼ ਦੀ ਸੰਗਤ ਇੱਥੇ ਆ ਰਹੀ ਹੈ।
ਦੇਸ਼ ਵਿਦੇਸ਼ ਵਿੱਚ ਔਰ ਇਸ ਸਥਾਨ ਤੇ ਪਹੁੰਚੀ ਹੋਈ ਗੁਰੂ ਗੁਰੂ ਪਿਆਰੀ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪਰ ਅਸੀਂ ਪਤਾ ਨਹੀਂ ਕਿਉਂ ਆਪਣੀਆਂ ਮਰਿਆਦਾਵਾਂ ਲੈ ਕੇ ਬੈਠੇ। ਬਹੁਤ ਸਾਰੇ ਪਿੰਡਾਂ ਵਿੱਚ ਜਾਂਦੇ ਹਾਂ, ਉੱਥੇ ਗੁਰਮਤਿ ਦੀ ਮਰਿਆਦਾ ਛੱਡ ਕੇ ਆਪਣੀਆਂ ਮਨ ਮਰਜ਼ੀਆਂ ਦੀਆਂ ਮਰਿਆਦਾ ਧਾਰ
ਅੱਜ ਅਸੀਂ ਰਾਜਯੋਗੀ ਪੂਰਨ ਬ੍ਰਹਮ ਗਿਆਨੀ ਸੰਤ ਬਾਬਾ ਪ੍ਰੇਮ ਸਿੰਘ ਜੀ ਦੀ ਪਚੱਤਰਵੀਂ ਬਰਸੀ ਦੇ ਸਬੰਧ ਦੇ ਵਿੱਚ ਇੱਥੇ ਇਕੱਤਰ ਹੋਏ ਆ, ਜੋ ਕਿ ਹਰ ਸਾਲ ਇੱਕ, ਦੋ, ਤਿੰਨ ਜੂਨ ਨੂੰ ਮਨਾਈ ਜਾਂਦੀ ਹੈ ਔਰ ਜਿਨ੍ਹਾਂ ਸੰਤ ਬਾਬਾ ਪ੍ਰੇਮ ਸਿੰਘ ਜੀ ਦੀ ਕੇਵਲ ਧਰਮ ਨੂੰ ਨਹੀਂ, ਸਮਾਜ ਨੂੰ ਬਹੁਤ ਵੱਡੀ ਦੇਣ ਹੈ, ਕਿਉਂਕਿ ਉਹਨਾਂ ਦਿਨਾਂ ਦੇ ਵਿੱਚ ਜਦੋਂ ਸਾਡੇ ਸਾਰੀ ਅਨਪੜ੍ਹਤਾ ਦੇ ਵਿੱਚ ਸਾਡੀ ਇਸ ਕੌਮ ਫਸੀ ਹੋਈ ਸੀ ਔਰ ਉਸ ਸਮੇਂ ਬ- ਸੰਤ ਬਾਬਾ ਪ੍ਰੇਮ ਸਿੰਘ ਜੀ ਨੇ ਸਕੂਲ ਕਾਲਜ ਖੋਲ੍ਹ ਕੇ ਔਰ ਹੋਰ ਸਮਾਜਿਕ ਸੇਵਾਵਾਂ ਕਰਕੇ ਔਰ ਇਸ ਖਾਸ ਕਰਕੇ ਲੁਬਾਣਾ ਬਰਾਦਰੀ ਨੂੰ ਜੋ ਸੱਭਿਆਚਾਰਕ ਪਹਿਰਾਵਾ ਆਦਿ ਜਿਹੜੀਆਂ ਬਹੁਤ ਵੱਡੀਆਂ ਤਬਦੀਲੀਆਂ ਕੀਤੀਆਂ, ਬਹੁਤ ਵੱਡੀ ਦੇਣ।
ਇਹ ਉਹ ਸਥਾਨ ਹੈ ਜਿੱਥੇ ਅਸੀਂ ਆਉਣਾ ਸੰਗਤ ਦੇ ਰੂਪ ਵਿੱਚ ਹੈ, ਕੁਝ ਨਾ ਕੁਝ ਝੋਲੀਆਂ ਵਿੱਚ ਲੈ ਕੇ ਜਾਣਾ। ਇਹ ਘਰ ਹਰ ਮਨ ਵਸਤੂ ਨਾਨਕ ਸਾਡੀ ਝੋਲੀ ਦੇ ਵਿੱਚ, ਸਾਡੇ ਹਿਰਦੇ ਵਿੱਚ ਇੱਕ ਵੀ ਅੱਖਰ ਗੁਰਬਾਣੀ ਦਾ ਘਰ ਘਰ ਜਾਵੇਗਾ, ਸਾਰਾ ਇਹ ਬਵੇਗਾ, ਕਿਉਂਕਿ ਮਹਾਂਪੁਰਸ਼ ਆਪ ਜੁੜੇ ਹੋਏ ਤੇ ਇਹ ਉਹਨਾਂ ਦਾ ਸਥਾਨ ਹੈ ਜਿੱਥੇ ਆ ਕੇ ਰੂਹਾਨੀਅਤ, ਰੂਹਾਨੀਅਤ ਦੇ ਉੱਚੇ ਇਹ ਵਿਚਾਰ ਕਰਦੇ ਇੱਥੇ ਰੂਹਾਨੀਅਤ ਵਰਤਦੀ ਹੈ ਤੇ ਰੂਹਾਨੀਅਤ ਦੇ ਵਿੱਚ ਜੋ ਕੁਝ ਪੱਲੇ ਪੈ ਗਿਆ, ਉਸ ਨੂੰ ਕਦੀ ਛੱਡ ਕੇ ਨਾ ਜਾਈਏ, ਉਸ ਨੂੰ ਝੋਲੀਆਂ ਭਰ ਕੇ ਨਾਲ।
ਫਿਰ ਸਮੁੱਚੀ ਇਸ
ਇਹਨਾਂ ਸਟੇਜਾਂ ਤੋਂ ਸਿਰਫ ਤਾਂ ਸਿਰਫ ਪੰਥ ਦੀ ਗੱਲ ਕੀਤੀ ਜਾਂਦੀ,
ਇਲਾਕੇ ਦੇ ਵਿੱਚ ਜਿਤਨੀ ਵੀ ਖਾਸ ਕਰਕੇ ਲੁਬਾਣਾ ਬਰਾਦਰੀ ਵਸੀ ਹੈ, ਇਹ ਸਾਰੀ ਸੰਤ ਬਾਬਾ ਪ੍ਰੇਮ ਸਿੰਘ ਜੀ ਉਹਨਾਂ ਨੇ ਉਹਨਾਂ ਨੂੰ ਜੋ ਕਿ ਪਾਕਿਸਤਾਨ ਬਣਨ ਤੇ ਉੱਨੀ ਸੌ ਸੰਤਾਲੀ ਤੋਂ ਇੱਥੇ ਆਏ ਸੀ ਔਰ ਉਹਨਾਂ ਨੇ ਆਪ ਇੱਥੇ ਆ ਕੇ ਟਿਕਾਣਾ ਕੀਤਾ।
ਪੰਥ ਦੇ ਮਸਲੇ ਹੀ ਇੱਥੇ ਵਿਚਾਰੇ ਜਾਂਦੇ। ਇਸ ਕਰਕੇ ਅਸੀਂ ਜਿੰਨਾ ਚਿਰ ਬੈਠਣਾ ਹੈ, ਜਿੰਨਾ ਚਿਰ ਵੀ ਸੁਣਨਾ, ਇੱਕ ਮਿੰਟ, ਦੋ ਮਿੰਟ, ਤਿੰਨ ਮਿੰਟ, ਜਿੰਨਾ ਵੀ ਅਸੀਂ ਮਨ ਕਰਕੇ ਸੁਣਨਾ ਹੈ, ਭਾਵਨਾ ਇਹ ਬਣਾਉਣੀ ਹੈ ਕਿ ਗੁਰਸਿੱਖੀ ਜੀਵਨ ਦੇ ਅਨੁਸਾਰ ਹੀ ਆਪਣਾ ਆਓ ਸਾਥ ਜੀ, ਜਥਾ ਤੇ ਸ਼ੋਭਤ ਹੈ, ਪੰਦਰਾਂ ਮਿੰਟ ਵਾਸਤੇ ਆਪ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਸਮੁੱਚੀ ਕੌਮ ਨੂੰ, ਖਾਸ ਕਰਕੇ ਲੁਬਾਣਾ ਬਰਾਦਰੀ ਨੂੰ ਇਸ ਦੋ ਤਿੰਨ ਹਲਕਿਆਂ ਦੇ ਵਿੱਚ ਵਸਾਉਣ ਦਾ ਯਤਨ ਕੀਤਾ, ਜਿਨ੍ਹਾਂ ਵਿੱਚ ਮੁਕੇਰੀਆਂ, ਦਸੂਹਾ, ਭੁਲੱਥ ਹਲਕਾ। ਔਰ ਇੱਥੇ ਨਾਲ ਹੀ ਇਹਨਾਂ ਨੇ ਬਚਨ ਕੀਤਾ, ਜੋ ਕਿ ਸੰਗਤਾਂ ਨੇ ਕਿਹਾ ਕਿ ਇਹ ਬਹੁਤ ਜਿਹੜਾ ਹੈ ਇੱਥੇ ਬੜਾ ਉਜਾੜ ਵਾਲਾ ਇਲਾਕਾ ਹੈ, ਕਹਿਣ ਲੱਗੇ ਇੱਥੇ ਜੰਗਲ ਵਿੱਚ ਮੰਗਲ ਲੱਗਣਗੇ। ਉਹ ਉਹਨਾਂ ਮਹਾਂਪੁਰਸ਼ਾਂ ਦੇ ਕੀਤੇ ਹੋਏ ਬੋਲ ਅੱਜ ਸੱਚ ਹੋ ਰਹੇ ਨੇ। ਔਰ ਦੇਸ਼ ਵਿਦੇਸ਼ ਵਿੱਚ ਵਸਦੀਆਂ ਸੰਗਤਾਂ ਨੂੰ ਫਿਰ ਅਸੀਂ ਇਹ ਬੇਨਤੀ ਕਰਦੇ ਹਾਂ ਕਿ ਆਓ ਜਿੱਥੇ ਵੀ ਜੁੜ ਕੇ ਬੈਠੇ ਹਾਂ, ਇਹ ਚੱਲ ਸਮਾਗਮਾਂ ਵਿੱਚ ਜੁੜੀਏ ਔਰ ਸੰਤ ਬਾਬਾ ਪ੍ਰੇਮ ਸਿੰਘ ਜੀ ਦੀ ਸ਼ਰਧਾ ਤੇ ਫੁੱਲ ਭੇਟ ਕਰੀਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਸਭ ਤੋਂ ਪਹਿਲਾਂ ਤਾਂ ਦੇਸ਼ਾਂ ਵਿਦੇਸ਼ਾਂ ਵਿੱਚ ਵਸਦੀ ਸਾਰੀ ਗੁਰੂ ਨਾਨਕ ਨਾਮ ਲੇਵਾ ਸੰਗਤਾਂ ਨੂੰ ਹੱਥ ਜੋੜ ਕੇ ਫਤਿਹ ਬੁਲਾਉਂਦੇ ਹਾਂ। ਸਭ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਹਿਬ ਦਾ ਫਰਮਾਨ ਹੈ, ਜਨਮ ਮਰਨ ਦੋਹੂ ਮੈਂ ਨਾਹੀ, ਜਨ ਪਰਉਪਕਾਰੀ ਆਏ, ਜੀ ਦਾਨ ਦੇ ਭਗਤੀ ਲਾਇਨ, ਹਰ ਸਿਉ ਲੈਣ ਲਾਏ। ਅੱਜ ਬਹੁਤ ਵੱਡੀ ਖੁਸ਼ੀ ਦੀ ਗੱਲ ਹੈ ਕਿ ਮਹਾਂਪੁਰਸ਼ ਰਾਜਯੋਗੀ, ਬ੍ਰਹਮ ਗਿਆਨੀ, ਵਿੱਦਿਆਦਾਨੀ, ਸਮਾਜ ਸੁਧਾਰਕ ਸੰਤ ਮਹਾਂਪੁਰਸ਼ ਸੰਤ ਬਾਬਾ ਪ੍ਰੇਮ ਸਿੰਘ ਜੀ ਮੁਰਾਲੇ ਵਾਲੇ, ਜਿਨ੍ਹਾਂ ਦੀ ਪਝੱਤਰਵੀਂ ਸਾਲਾਨਾ ਬਰਸੀ ਦੇ ਸੰਬੰਧ ਵਿੱਚ ਅਤੀ ਸਤਿਕਾਰਯੋਗ ਸਿੱਖ ਕੌਮ ਦੀ ਮਾਇਆ ਨਾਜ ਹਸਤੀ ਬੀਬੀ ਜਗੀਰ ਕੌਰ ਜੀ, ਮੁੱਖ ਸੇਵਾਦਾਰ ਡੇਰਾ ਸੰਤ ਬਾਬਾ ਪ੍ਰੇਮ ਸਿੰਘ ਜੀ ਮੁਰਾਲੇ ਵਾਲੇ, ਜਿਨ੍ਹਾਂ ਦੀ ਰਹਿਨਮਾਈ ਅਤੇ ਬਹੁਤ ਵੱਡੇ ਉਪਰਾਲੇ ਦੇ ਨਾਲ ਮਹਾਂਪੁਰਸ਼ ਬ੍ਰਹਮ ਗਿਆਨੀ ਸਾਹਿਬ ਬਾਬਾ ਪ੍ਰੇਮ ਸਿੰਘ ਜੀ, ਜਿਨ੍ਹਾਂ ਦੇ ਸਮਾਗਮ ਬਹੁਤ ਵੱਡੇ ਉਪਰਾਲੇ ਨਾਲ ਚਲਾਏ ਸ਼ੁਰੂ ਕੀਤੇ ਹਨ। ਮੈਂ ਸੰਗਤ ਨੂੰ ਬੇਨਤੀ ਕਰਾਂ ਕਿ ਪਿਛਲੇ ਇੱਕ ਮਹੀਨੇ ਤੋਂ ਜਿੱਥੇ ਸੁਖਮਨੀ ਸੁਸਾਇਟੀ ਵਾਲੀਆਂ ਬੀਬੀਆਂ ਨੇ ਲਗਾਤਾਰ ਇਕੱਤੀ ਦਿਨ ਸੁਖਮਨੀ ਦੀ ਸੇ- ਸੁਖਮਨੀ ਸਾਹਿਬ ਦੀ ਸੇਵਾ ਕੀਤੀ ਹੈ, ਜਿਨ੍ਹਾਂ ਦੇ ਅੱਜ ਭੋਗ ਪਏ। ਉਪਰੰਤ ਅੱਜ ਇਕੱਤੀ ਅਖੰਡ ਪਾਠ ਸਾਹਿਬਾਂ ਦੇ ਭੋਗ ਪਏ, ਜਿਨ੍ਹਾਂ ਦੇ ਵਿੱਚ ਪੰਜਾਹ ਅਖੰਡ ਪਾਠ ਸਾਹਿਬ ਲੋਕਾਂ ਵੱਲੋਂ ਸ਼ਰਧਾ ਨਾਲ ਕਰਵਾਏ ਗਏ ਅਤੇ ਇੱਕ ਅਖੰਡ ਪਾਠ ਸਾਹਿਬ ਜੋ ਮਹਾਂਪੁਰਸ਼ ਸੰਤ ਬਾਬਾ ਪ੍ਰੇਮ ਸਿੰਘ ਜੀ ਮੁਰਾਲੇ ਵਾਲੇ, ਜਿਨ੍ਹਾਂ ਦੀ ਯਾਦ ਦੇ ਵਿੱਚ ਇਸ ਪ੍ਰੋਗਰਾਮ ਦੀ ਆਰੰਭਤਾ ਵਾਸਤੇ ਕਰਵਾਏ ਗਏ। ਇਹਨਾਂ ਪ੍ਰੋਗਰਾਮਾਂ ਦੇ ਵਿੱਚ ਜਿੱਥੇ ਬੀਬੀ ਜਗੀਰ ਕੌਰ ਜੀ, ਮੁੱਖ ਸੇਵਾਦਾਰ ਡੇਰਾ ਸੰਤ ਬਾਬਾ ਪ੍ਰੇਮ ਸਿੰਘ ਜੀ ਮੁਰਾਲੇ ਵਾਲੇ, ਯੁਵਰਾਜ ਭੁਪਿੰਦਰ ਸਿੰਘ ਜੀ ਅਤੇ ਉਹਨਾਂ ਦੇ ਨਾਲ ਡਾਕਟਰ ਜਸਵੰਤ ਸਿੰਘ ਜੀ ਪੀ ਐਚ ਡੀ ਬੇਗੋਵਾਲ ਵਾਲੇ ਸ਼ਿਰਕਤ ਕੀਤੀ। ਉੱਥੇ ਬਹੁਤ ਸਾਰੀਆਂ ਸੰਗਤਾਂ ਦੂਰੋਂ ਦੁਰੇਡੇ ਤੋਂ, ਸਵੇਰ ਤੋਂ ਹੀ ਲਗਾਤਾਰ ਸੰਗਤਾਂ ਦਾ ਠਾਠਾਂ ਮਾਰਦਾ ਇਕੱਠ। ਗੁਰੂ ਸਾਹਿਬ ਨੂੰ ਜਿੱਥੇ ਨਤਮਸਤਕ ਹੋ ਰਹੇ ਹਨ, ਉੱਥੇ ਮਹਾਂਪੁਰਸ਼ਾਂ ਦੀਆਂ ਖੁਸ਼ੀਆਂ ਲੈਣ ਵਾਸਤੇ ਦੂਰੋਂ ਦੂਰੋਂ ਸੇਵਾਦਾਰ ਬਣ ਕੇ, ਭਾਵਨਾ ਲੈ ਕੇ ਇਸ ਦਰ ਤੇ ਆ ਰਹੇ ਹਨ। ਮੈਂ ਸੰਗਤ ਨੂੰ ਬੇਨਤੀ ਕਰਾਂ ਕਿ ਅੱਜ ਦੇ ਦਿਨ ਜਿੱਥੇ ਮਹਾਂਪੁਰਸ਼ਾਂ ਨੇ ਲੋਕਾਂ ਨੂੰ ਅੰਮ੍ਰਿਤ ਦੀ ਦਾਤ ਵੰਡੀ ਸੀ, ਉਹਨਾਂ ਨਕਸ਼ੇ ਕਦਮਾਂ ਤੇ ਚੱਲਦੇ ਹੋਏ ਬੀਬੀ ਜੀ ਵੱਲੋਂ ਸਵੇਰ ਤੋਂ ਹੀ ਅਕਾਲ ਤਖਤ ਸਾਹਿਬ ਦੀ ਚਲਾਈ ਹੋਈ ਮਰਿਆਦਾ ਅਨੁਸਾਰ ਪੰਜਾਂ ਪਿਆਰਿਆਂ ਨੂੰ ਬੁਲਾ ਕੇ ਬਹੁਤ ਸਾਰੀਆਂ ਸੰਗਤਾਂ ਨੂੰ ਗੁਰੂ ਨਾਨਕ ਨਾਮ ਜਹਾਜ਼ ਤੇ ਚਾੜਿਆ ਜਾ ਰਿਹਾ, ਅੰਮ੍ਰਿਤਪਾਨ ਕਰਵਾਇਆ ਜਾ ਰਿਹਾ। ਉੱਥੇ ਨਾਲ ਹੀ ਬਹੁਤ ਵੱਡੀਆਂ ਸੇਵਾਵਾਂ, ਲੰਗਰਾਂ ਦੀਆਂ ਸੇਵਾਵਾਂ ਚੱਲ ਰਹੀਆਂ, ਛਬੀਲਾਂ ਦੀਆਂ ਸੇਵਾਵਾਂ ਚੱਲ ਰਹੀਆਂ ਹਨ ਅਤੇ ਨਾਲ ਹੀ ਸਾਡੇ ਵੀਰਾਂ ਵੱਲੋਂ, ਜੋ ਸਾਡੀ ਸੁਸਾਇਟੀ ਹੈ, ਉਸ ਵੱਲੋਂ ਬਹੁਤ ਵੱਡਾ ਇੱਕ ਮੈਡੀਕਲ ਕੈਂਪ ਸੰਤ ਬਾਬਾ ਪ੍ਰੇਮ ਸਿੰਘ ਜੀ ਚੈਰੀ ਚੈਰੀਟੇਬਲ ਸੁਸਾਇਟੀ ਵੱਲੋਂ ਬਹੁਤ ਵੱਡਾ ਮੈਡੀਕਲ ਕੈਂਪ ਲਗਾਇਆ ਜਾ ਰਿਹਾ ਹੈ, ਜਿੱਥੇ ਸੈਂਕੜੇ ਲੋਕਾਂ ਨੇ ਆਪਣੇ ਸਰੀਰ ਦੀ ਚੈੱਕਅਪ ਕਰਵਾ ਰਹੇ ਹਨ। ਮੈਂ ਸੰਗਤਾਂ ਨੂੰ ਬੇਨਤੀ ਕਰਾਂ ਕਿ ਇਹ ਕੈਂਪ ਇਸੇ ਤਰ੍ਹਾਂ ਹੀ ਲਗਾਤਾਰ ਚੱਲਦਾ ਰਹਿਣਾ ਹੈ। ਤਿੰਨ ਦਿਨ ਅੱਜ ਪ੍ਰੋਗਰਾਮ ਦੀ ਆਰੰਭਤਾ ਹੋਈ ਹੈ, ਗੁਰੂ ਕੇ ਕੀਰਤਨ ਚੱਲ ਰਹੇ ਹਨ, ਕੀਰਤਨ ਦਰਬਾਰ ਹੋ ਰਿਹਾ ਹੈ। ਸ਼ਾਮ ਨੂੰ ਵੀ ਇਸੇ ਤਰ੍ਹਾਂ ਢਾਡੀ ਢਾਡੀ ਦਰਬਾਰ ਚੱਲਣਗੇ। ਤਿੰਨ ਦਿਨ ਦੇਸ਼ਾਂ ਵਿਦੇਸ਼ਾਂ ਤੋਂ ਜਿੱਥੇ ਗੁਰੂ ਕੇ ਕੀਰਤਨੀਏ ਅਤੇ ਗੁਰੂ ਦੇ ਵਿਦਵਾਨ ਸੱਜਣ ਪੁਰਸ਼ ਪਹੁੰਚ ਰਹੇ ਹਨ, ਉੱਥੇ ਬਹੁਤ ਹੀ ਨਾਮੀ ਹਸਤੀਆਂ ਪਹੁੰਚ ਰਹੀਆਂ। ਸਭ ਸੰਗਤਾਂ ਨੂੰ ਬੇਨਤੀ ਹੈ ਕਿ ਤਿੰਨੋਂ ਦਿਨ ਹੁੰਮ ਹੁਮਾ ਕੇ ਗੁਰੂ ਮਹਾਰਾਜ ਦੇ ਦਰਸ਼ਨ ਕਰੋ, ਆਪਣੀ ਜ਼ਿੰਦਗੀ ਦਾ ਲਾਹਾ ਲਓ ਜੀ, ਮਹਾਂਪੁਰਸ਼ਾਂ ਨੂੰ ਨਤਮਸਤਕ ਹੋਵੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।